ਰੇਲਵੇ ਟਰੈਕ ਤੋਂ ਕਟੀ ਹੋਈ ਲਾਸ਼ ਇੱਕ ਬਰਾਮਦ ਹੁੰਦੀ ਹੈ। ਉਸ ਤੋਂ ਬਾਅਦ ਜਿਹੜਾ ਕੀ ਹੈ ਮੌਕੇ ਤੇ ਜੀਆਰਪੀ ਦੇ ਜਵਾਨ ਪਹੁੰਚਦੇ ਨੇ ਤੇ ਉਸ ਤੋਂ ਬਾਅਦ ਜਿਹੜਾ ਕੀ ਹੈ ਲਾਸ਼ ਨੂੰ ਚੱਕ ਕੇ ਜਿਹੜਾ ਕੀ ਹੈ ਸਿਵਲ ਹਸਪਤਾਲ ਲੈ ਕੇ ਜਾਂਦੇ ਨੇ।
ਰੇਲਵੇ ਲਾਈਨ ਦੀ ਕ੍ਰਾਸ ਕਰ ਰਿਹਾ ਸੀ, ਦੌੜ ਕੇ ਭੱਜ ਕੇ ਨਿਕਲ ਗਿਆ। ਪਹਿਲਾਂ ਡਰਾਈਵਰ ਦੱਸ ਰਿਹਾ ਸੀ, ਮੇਰੀ ਡਰਾਈਵਰ ਨਾਲ ਗੱਲ ਹੋਈ ਆ।
ਜੀ।
ਉਹ ਕਹਿੰਦੇ ਭਾਜੀ ਵੀ ਲਾਈਨ ਕ੍ਰਾਸ ਕਰ ਗਿਆ ਸੀ, ਇਹ ਘਬਰਾ ਗਿਆ, ਘਬਰਾ ਕੇ ਪਿੱਛੇ ਮੁੜਿਆ ਗੱਡੀ ਦੇ। ਪਿੱਛੇ ਉਹਨਾਂ ਨੇ ਗੱਡੀ ਲਪੇਟ 'ਚ ਆ ਗਿਆ। ਫਿਲਹਾਲ ਤਾਂ ਲਾਈਨ ਤੇ ਤਾਂ ਹੁਣ ਦੁਨੀਆ ਤੁਰੀ ਫਿਰਦੀ ਹੈ, ਲੇਕਿਨ ਰੇਲ ਨੇ ਤਾਂ ਬਹੁਤ ਵਧੀਆ ਕੰਮ ਕੀਤਾ ਆ, ਕੰਧਾਂ ਕਰਤੀਆਂ ਦੁਆਲੇ, ਲੇਕਿਨ ਫਿਰ ਵੀ ਦੁਨੀਆ ਲਾਈਨ ਕ੍ਰਾਸ ਕਰਦੀ ਆ।
ਜੀ। ਜੀ। Ludhiana Live ਨਾਲ ਜੁੜ ਚੁੱਕੇ ਹੋ ਤੁਸੀਂ ਤੇ ਮੈਂ ਹਾਂ ਯੂਮਬਰੀ। ਰੇਲਵੇ ਟਰੈਕ ਤੋਂ ਕਟੀ ਹੋਈ ਲਾਸ਼ ਇੱਕ ਬਰਾਮਦ ਹੁੰਦੀ ਹੈ। ਉਸ ਤੋਂ ਬਾਅਦ ਜਿਹੜਾ ਕੀ ਹੈ ਮੌਕੇ ਤੇ ਜੀਆਰਪੀ ਦੇ ਜਵਾਨ ਪਹੁੰਚਦੇ ਨੇ ਤੇ ਉਸ ਤੋਂ ਬਾਅਦ ਜਿਹੜਾ ਕੀ ਹੈ ਲਾਸ਼ ਨੂੰ ਚੱਕ ਕੇ ਜਿਹੜਾ ਕੀ ਹੈ ਸਿਵਲ ਹਸਪਤਾਲ ਲੈ ਕੇ ਜਾਂਦੇ ਨੇ। ਮੇਰੇ ਨਾਲ ਇਸ ਟਾਈਮ ਰਾਕੇਸ਼ ਜੀਆਰਪੀ ਦੇ ਏਐਸਆਈ ਸਰ ਜੁੜ ਚੁੱਕੇ ਨੇ। ਸਰ, ਉਹ ਲਾਸ਼ ਕਿਹਦੀ ਸੀਗੀ, ਕਿ ਕੌਣ ਉਹ ਵਿਅਕਤੀ ਸੀਗਾ, ਕਿਹਦੇ ਕਿਹੜੇ ਸ਼ੱਕੀ ਹਾਲਾਤਾਂ 'ਚ ਮਿਲੀ ਕੋਈ?
ਨਹੀਂ, ਕੋਈ ਸ਼ੱਕੀ ਨਹੀਂ, ਇਹ ਤਾਂ ਰੇਲਵੇ ਲਾਈਨ ਦੀ ਕ੍ਰਾਸ ਕਰ ਰਿਹਾ ਸੀ, ਦੌੜ ਕੇ ਭੱਜ ਕੇ ਨਿਕਲ ਗਿਆ। ਪਹਿਲਾਂ ਡਰਾਈਵਰ ਦੱਸ ਰਿਹਾ ਸੀ, ਮੇਰੀ ਡਰਾਈਵਰ ਨਾਲ ਗੱਲ ਹੋਈ ਆ।
ਜੀ। ਜੀ।
ਉਹ ਕਹਿੰਦੇ ਭਾਜੀ ਵੀ ਲਾਈਨ ਕ੍ਰਾਸ ਕਰ ਗਿਆ ਸੀ, ਇਹ ਘਬਰਾ ਗਿਆ, ਘਬਰਾ ਕੇ ਪਿੱਛੇ ਮੁੜਿਆ ਗੱਡੀ ਦੇ।
ਜੀ।
ਪਿੱਛੇ ਉਹਨਾਂ ਨੇ ਗੱਡੀ ਲਪੇਟ 'ਚ ਆ ਗਿਆ ਕਹਿੰਦੇ।
ਜੀ। ਕੀ ਲੱਗਦਾ ਸਰ, ਉਹਦੇ ਕੋਈ ਪਰਿਵਾਰਕ ਮੈਂਬਰ ਨਾਲ ਗੱਲਬਾਤ ਹੋਈ ਹੈ ਜਾਂ ਕੁਛ ਇੱਦਾਂ ਦਾ ਹੋਇਆ, ਕੋਈ ਕੋਈ ਗੱਲਬਾਤ ਹੋਈ ਹੈ?
ਫਿਲਹਾਲ ਤਾਂ ਸਾਡੇ ਕੋਲ ਕੋਈ ਹਾਲੇ ਇਨਫੋਰਮੇਸ਼ਨ ਨਹੀਂ ਆਈ ਕਿ ਨਾ ਹੀ ਸਾਡੇ ਕੋਲ ਆਇਆ ਕੋਈ ਹਾਲੇ।
ਅੱਛਾ ਜੀ।
ਵੈਸੇ ਸਾਰੇ ਮੈਂ ਥਾਣਿਆਂ ਦੇ ਵਿੱਚ ਵੈਸੇ ਭੇਜਤੀ ਆ, ਫੋਟੋ ਵੀ ਭੇਜਤੀ ਇਹਦੀ।
ਜੀ।
ਤੇ ਦੱਸ ਵੀ ਤਾਂ ਅਨਨੋਨ ਪਰਸਨ ਇੱਦਾਂ ਰੇਲਵੇ ਨਾਲ ਲਾਈਨ ਐਕਸੀਡੈਂਟ ਹੋ ਗਏ, ਜਿਹਦੀ ਮੌਤ ਹੋਈ ਆ।
ਜੀ। ਜੀ।
ਤੇ ਹੁਣ 72 ਘੰਟੇ ਵਾਸਤੇ ਪਈ ਆ, ਕੱਲ੍ਹ ਨੂੰ ਨਹੀਂ ਟਾਈਮ ਪੂਰਾ ਹੋ ਜਾਏਗਾ ਤਾਂ ਮੈਂ ਸੋਚਦਾ ਵੀ ਇੱਕ ਦਿਨ ਹੋਰ ਰੱਖੀ ਜਾਵੇ, ਵੀ ਸ਼ਾਇਦ ਕੋਈ ਆ ਹੀ ਜਾਵੇ।
ਹੂੰ। ਜੀ। ਜੀ। ਤੇ ਕੋਈ ਵੀ ਕਿਹੜੀ ਲਾਈਨ ਤੇ ਹੋਈ ਹੈ ਇਹਦੀ ਮੌਤ?
ਲਾਈਨ 3 ਨੰਬਰ ਲਾਈਨ ਆ ਇਹ ਆਪਣੇ, ਇੱਕ ਨਵੀਂ ਬਣੀ ਲਾਈਨ ਸਾਡੀ 3 ਨੰਬਰ ਤੇ ਆਉਂਦੀ ਆ।
ਜੀ ਜੀ।
ਦਿੱਲੀ ਤੋਂ ਜੰਮੂ J&K ਤੱਕ ਜਾਂਦੀ ਆ।
ਜੀ। ਅੱਛਾ।
ਤੇ ਉਹਦੇ ਤੇ ਹੋਇਆ ਹਾਦਸਾ।
ਜੀ। ਕਿੰਨੇ ਕੁ ਜਾਣੇ ਸੀਗੇ, ਇੱਕ ਜਾਣੇ ਜਾਂ ਦੋ ਜਾਣੇ ਸੀ?
ਇਹ ਫਿਲਹਾਲ ਤਾਂ ਲਾਈਨ ਤੇ ਤਾਂ ਹੁਣ ਦੁਨੀਆ ਤੁਰੀ ਫਿਰਦੀ ਹੈ, ਲੇਕਿਨ ਰੇਲ ਨੇ ਤਾਂ ਬਹੁਤ ਵਧੀਆ ਕੰਮ ਕੀਤਾ ਆ, ਕੰਧਾਂ ਕਰਤੀਆਂ ਦੁਆਲੇ, ਲੇਕਿਨ ਫਿਰ ਵੀ ਦੁਨੀਆ ਲਾਈਨ ਕ੍ਰਾਸ ਕਰਦੀ ਆ।
ਜੀ। ਜੀ। ਸਰ, ਪ੍ਰਵਾਸੀ ਸੀਗਾ, ਪੰਜਾਬੀ ਸੀਗਾ?
ਫਿਲਹਾਲ ਪ੍ਰਵਾਸੀ ਮਜ਼ਦੂਰ ਹੀ ਲੱਗਦਾ ਮੈਨੂੰ ਤਾਂ।
ਪ੍ਰਵਾਸੀ ਲੱਗਦੇ। ਤੇ ਸਰ, ਉਹ ਪੋਸਟਮਾਰਟਮ ਸਿਵਲ ਹਸਪਤਾਲ ਵਿੱਚ ਡੈੱਡ ਬੋਡੀ ਰਖਾਈ ਗਈ ਹੈ ਕਿੱਥੇ?
ਹਾਂ, ਸਿਵਲ ਹਸਪਤਾਲ 'ਚ ਹੋਈ ਆ 72 ਘੰਟੇ ਵਾਸਤੇ।
ਅੱਛਾ ਜੀ। ਤੇ ਪੋਸਟਮਾਰਟਮ ਵਗੈਰਾ ਦੇ ਕੀ ਨਿਕਲੀ ਰਿਪੋਰਟ?
ਇਹ ਕਰਾਵਾਂ, ਕੱਲ੍ਹ ਪੋਸਟਮਾਰਟਮ ਕਰਾਵਾਂਗੇ, ਫਿਰ ਦੱਸਾਂਗੇ ਤੁਹਾਨੂੰ ਜੇ ਕੋਈ ਹੋਈ ਗੱਲਬਾਤ ਦੱਸਾਂਗੇ।
ਅੱਛਾ ਜੀ। ਠੀਕ ਹੈ।
ਠੀਕ ਹੈ।
ਤੇ ਸਰ, ਉਹ ਹੋਰ ਕੀ ਸੂਚਨਾ ਦੇਣਾ ਚਾਹੋਗੇ ਆਉਣ ਵਾਲੇ ਇੱਦਾਂ ਹੀ ਲੋਕ ਜਿਹੜੇ ਲਾਈਨ ਕਰੋਸ ਕਰਦੇ ਆ ਤੇ ਇੱਕਦਮ ਦਰਦਨਾਕ ਮੌਤ ਉਹਨਾਂ ਦੀ ਹੁੰਦੀ ਹੈ ਇਸ ਤਰ੍ਹਾਂ ਦੀ?
ਮਾੜੀ ਗੱਲ ਆ, ਇਹ ਤਾਂ ਮਾੜੀ ਗੱਲ ਆ। ਦੇਖੋ, ਰੇਲ ਨੇ ਆਪਣੀ ਸੇਫ ਸਾਈਡ ਰੱਖੀ ਆ, ਉਹਨੇ ਪਤਾ ਪਹਿਲੇ ਕੰਧਾਂ 8-8 ਫੁੱਟੀਆਂ ਕਰਤੀਆਂ, ਲੇਕਿਨ ਫਿਰ ਵੀ ਲੋਕ ਹਟਦੇ ਨਹੀਂ, ਕੰਧਾਂ ਕ੍ਰਾਸ ਕਰਕੇ ਆ ਜਾਂਦੇ ਨੇ ਵੀ ਨੇੜੇ ਨਿਕਲਣੀ ਜਾਂ ਖਾਤਰ ਬੰਦਾ ਬਾਈ ਰੋਡ ਵੀ ਆ ਸਕਦਾ ਹੈ, ਨਿਕਲ ਕੇ ਰਸਤੇ ਬਣੇ ਹੋਏ ਨੇ ਆਮ।
ਹੂੰ। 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 ਪਰ ਕਈ ਲੋਕ ਸਰ ਸ਼ੋਰਟਕਟ ਭਾਲਦੇ ਨੇ, ਉਹਨਾਂ 'ਤੇ ਕੀ ਕਾਰਵਾਈ ਕੀਤੀ ਜਾਂਦੀ ਹੈ?
ਦੇਖੋ, ਜਦੋਂ ਤਾਂ ਪੁਲਿਸ ਨੂੰ ਦੇਖ ਲੈਂਦੇ ਭੱਜਦੇ, ਫਿਰ ਦੇਖ ਕੇ ਪੁਲਿਸ ਨੂੰ ਨਿਕਲ ਜਾਂਦੇ, ਸਾਈਡ ਹੋ ਜਾਂਦੇ ਨੇ, ਮੌਕੇ ਤਾਂ ਕੋਈ ਮਿਲਦਾ ਨਹੀਂ ਗਾ।
ਹੂੰ। ਹੂੰ। ਹੂੰ।
ਇਹ ਹੁਣ ਪਤਾ ਨਹੀਂ ਕਿੱਦਾਂ ਹੋ ਸਕਦਾ ਹਾਦਸਾ ਮੌਕੇ।
ਹੂੰ। ਸਰ, ਇਹ ਜਿਹੜਾ ਐਕਸੀਡੈਂਟ ਹੋਇਆ ਵਾ, ਇਹ ਦਿਨ 'ਚ ਹੋਇਆ, ਰਾਤ ਨੂੰ ਹੋਇਆ?
ਸਵੇਰੇ ਤੜਕੇ।
ਸਵੇਰੇ ਤੜਕੇ। ਕਿੰਨੇ ਵਜੇ ਹੋਇਆ ਸਰ?
ਸਾਢੇ ਕੁ ਅੱਠ ਵਜੇ ਦਾ ਟਾਈਮ ਸੀ, 8:30 ਵਜੇ।
8:30 ਵਜੇ।
ਠੀਕ ਹੈ। ਸੋ 8:30 ਵਜੇ ਜਿਹੜਾ ਕੀ ਹੈ ਇੱਕ ਵਿਅਕਤੀ ਜਿਹੜਾ ਕੀ ਹੈ ਲਾਈਨ ਕ੍ਰੋਸ ਕਰਦਾ ਹੁੰਦਾ ਹੈ, ਉਸ ਤੋਂ ਬਾਅਦ ਜਿਹੜਾ ਕੀ ਹੈ ਟ੍ਰੇਨ ਆਉਂਦੀ ਹੈ ਤੇ ਘਬਰਾ ਜਾਂਦਾ ਵਾ। ਘਬਰਾਉਣ ਤੋਂ ਬਾਅਦ ਜਿਹੜਾ ਕੀ ਹੈ ਪਿੱਛੇ ਨੂੰ ਜਾਂਦਾ ਵਾ, ਉਸ ਤੋਂ ਬਾਅਦ ਜਿਹੜੀ ਕੀ ਹੈ ਅਚਾਨਕ ਟ੍ਰੇਨ ਜਦੋਂ ਲੰਘ ਰਹੀ ਹੁੰਦੀ ਹੈ, ਉਹਦੇ ਵਿੱਚ ਜਿਹੜਾ ਕੀ ਹੈ ਉਹ ਥੱਲੇ ਆ ਜਾਂਦਾ ਵਾ ਤੇ ਉਸ ਤੋਂ ਬਾਅਦ ਜਿਹੜੀ ਕਿ ਉਸ ਦੀ ਦਰਦਨਾਕ ਮੌਤ ਜਿਹੜੀ ਕੀ ਉਹਦੀ ਹੋ ਜਾਂਦੀ ਹੈ। ਜਦੋਂ ਤੱਕ ਇਸ ਵਿਅਕਤੀ ਦੀ ਪਛਾਣ ਨਹੀਂ ਹੁੰਦੀ, ਕੋਈ ਵੀ ਘਰ ਦੇ ਇਸ 'ਤੇ ਨਹੀਂ ਆਉਂਦੇ ਤੇ ਇਸ ਨੂੰ ਹਜੇ ਤੱਕ 72 ਘੰਟੇ ਦਾ ਰਿਪੋਰਟ ਜਿਹੜੀ ਹੈ ਮੰਗੀ ਗਈ ਹੈ। ਜੁੜੇ ਰਹੋ Ludhiana Live ਦੇ ਨਾਲ, ਧਰਮਪਾਲ ਦੇ ਨਾਲ ਯੂਮ ਰਿਪੋਰਟ। ਧੰਨਵਾਦ।